ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਵਾਲੀ ਵੀਡੀਓ ਆ ਜਿਹੜੀ ਤੁਹਾਡੇ ਲਈ ਬਹੁਤ ਜ਼ਰੂਰੀ ਆ, ਜਿਹੜੇ ਵੀਰਾਂ ਨੇ ਨਵੇਂ ਪਲਾਉ ਲਏ ਆ, ਸਾਰੇ ਜਾਣੇ ਵੀਰ ਜ਼ਰੂਰ ਦੇਖਿਓ ਹਨਾ। ਸਾਰੀ ਕੱਲੀ ਕੱਲੀ ਡਿਟੇਲ ਦੀ ਵੀਡੀਓ ਬਣਾਤੀ ਆ ਕਿ ਬਹੁਤ ਵੀਰ ਪੁੱਛਦੇ ਹੁੰਦੇ ਸੀ, ਵੀਰੇ ਐਂ ਆਹ ਕਿਵੇਂ ਕਰਨਾ, ਸਾਈਡ ਵਾਲਾ ਗੇੜਾ ਕਿਵੇਂ ਆ, ਸ਼ੁਰੂ ਕਿਵੇਂ ਕਰਨਾ, ਸਾਰਾ ਕੁਝ ਦੱਸਿਆ ਹੋਇਆ। ਵੀਡੀਓ ਪੂਰੀ ਦੇਖ ਲਿਓ, ਠੀਕ ਨੀ? ਤੇ ਉਹਨੂੰ ਸਕਿੱਪ ਨਾ ਕਰਿਓ, ਸਾਰੀ ਵੀਡੀਓ ਦੇਖ ਲਿਓ ਵੀਰ ਬਣੇ ਪੂਰੀ, ਫੇਰ ਦੇਖ ਲਿਓ ਹਨਾ। ਸਾਰਾ ਕੁਝ ਡਿਟੇਲ ਵਾਈਜ਼ ਦੱਸਿਆ ਵੀਰੇ ਉਹ 'ਚ। ਆਹ ਦੇਖੋ, ਇਦਾਂ ਜੜ੍ਹਾਂ ਨਿਕਲਦੀਆਂ ਇਹਦੇ ਵਿੱਚੋਂ, ਤਾਂ ਕਰਕੇ ਆ ਕਿ ਮਸ਼ੀਨ ਨਾ ਤੋੜ ਦੇਵੇ ਤੇ ਬਈ ਆਪਾਂ ਪਲਾਉ ਫੇਰ ਲੈਂਦੇ ਆ। ਇਹ ਝੋਨਾ ਖੜਾ ਆਪਣਾ। ਇਹ ਸਾਹ ਥੋੜਾ ਡੂੰਘਾ ਘੱਟ ਹੀ ਰੱਖੀਂ। ਕਿੰਨਾ ਕੁ ਹੁਣ ਲੱਗੇ ਤੇ ਪਤਾ ਲੱਗੂ। ਆਹ ਦੇਖ ਲਓ ਵੀਰੇ, ਜਦੋਂ ਆਪਾਂ ਪਲਾਉ ਦਾ ਬਹੁਤ ਵੀਰ ਕਹਿ ਦਿੰਦੇ ਆ ਨਾ ਵੀ ਚਲੋ ਅੱਜ ਤਾਂ ਹਜੇ ਇਹ ਖੇਤ ਸਾਫ਼ ਹੀ ਆ, ਆਪਾਂ ਪਰਾਲੀ ਵਾਲੇ 'ਚ ਵੀ ਪੂਰਾ ਸਮਝਾਵਾਂਗੇ ਕਿ ਆਹ ਦੇਖੋ, ਪਹਿਲਾਂ ਪਹਿਲਾਂ ਪਲਾਉ ਦਾ ਗੇੜਾ ਆਪਾਂ ਖੇਤ ਤੋਂ ਇੱਧਰ ਨੂੰ ਸੱਟ ਲੈਣਾ, ਠੀਕ ਨੀ? ਆਹ ਖਾਲੀ ਪੈ ਗਈ ਨਾ, ਥੋੜਾ ਘੱਟ ਡੂੰਘਾ ਕਰ ਲਾ। ਵੀ ਜਦੋਂ ਆਪਾਂ ਪਲਾਉ ਖੇਤ ਦੇ ਨਾਲ ਪਹਿਲਾ ਗੇੜਾ ਲਾਉਣਾ ਸ਼ੁਰੂ ਕਰਨਾ, ਉਦੋਂ ਪੱਕੀ ਵੱਟ ਦੇ ਨਾਲੋਂ ਲਾ ਲਓ, ਪਰ ਪਹਿਲਾਂ ਡੂੰਘਾ ਘੱਟ ਲਾਇਓ ਹਨਾ, ਵੀ ਡੂੰਘਾ ਨਾ ਓਨਾ ਲਾਇਓ, ਫੇਰ ਸਹੀ ਹੋ ਜਾਂਦਾ ਵਾ। ਤੇ ਮੁੜ ਕੇ ਜਦੋਂ ਉਧਰੋਂ ਲੈ ਕੇ ਆਉਂਗੇ, ਬਸ ਉਹ ਚੱਲ ਪੈਂਦਾ ਤੁਹਾਡਾ ਗੇੜਾ ਹਨਾ। ਜਿਹੜੀ ਆਹ ਖਾਲੀ ਪਈ ਆ, ਇਹ ਕੋਈ ਖਾਲੀ ਆਪਾਂ ਨੂੰ ਖਰਾਬ ਨਹੀਂ ਕਰਦੀ, ਕਿਉਂਕਿ ਜਦੋਂ ਆਪਾਂ ਰੋਟਾਵੇਟਰ ਤੁਸੀਂ ਫੇਰੋਗੇ, ਇਹ ਰੋਟਾਵੇਟਰ ਨੇ ਪੱਧਰ ਕਰ ਦੇਣਾ। ਆਹ ਦੇਖ ਲਓ। ਜਿਵੇਂ ਆਪਾਂ ਆਹ ਗੇੜਾ ਪਹਿਲਾਂ ਸ਼ੁਰੂ ਕਰਿਆ ਵਾ, ਇਹਦੇ ਨਾਲ ਜਿਵੇਂ ਹੁਣ ਤੁਸੀਂ ਪਹਿਲੀ ਵਾਰ ਵਾਹੁਣਾ, ਪਹਿਲੀ ਵਾਰ ਇੱਧਰ ਨੂੰ ਹੀ ਵਾਹਿਓ, ਜਿਵੇਂ ਪਲਾਉ ਫੇਰਿਆ ਹੋਇਆ ਉਹਦੇ ਉੱਤੇ ਹੀ ਰਹਿਲ ਬਗਲੋ। ਇਹਨੂੰ ਵਾਹਵੇ ਰਹਿਲ ਬਗਲ ਕੇ, ਘੇਰੇ ਲੋਟ ਨਾ ਵਾਹਵੇ, ਕਿਉਂਕਿ ਰਹਿਲ ਬਗਲ ਕੇ ਨਾ ਸਾਈਡਾਂ ਸੂਡਾਂ ਤੇ ਸਾਰਾ ਸਹੀ ਹੋ ਜਾਂਦਾ, ਕੋਈ ਦਿੱਕਤ ਨਹੀਂ ਆਉਂਦੀ। ਜਿਹੜਾ ਮਾੜਾ ਮੋਟਾ ਵੀ ਉੱਚਾ ਹੋਣਾ, ਇਹਨੇ ਸਾਰਾ ਪੱਧਰ ਹੋ ਜਾਣਾ।
ਆਹ ਦੇਖੋ ਵੀਰੇ, ਬਾਕੀ ਚਲੋ ਤੁਸੀਂ ਆਪਦੇ ਹਿਸਾਬ ਨਾਲ ਜਿਵੇਂ ਤੁਹਾਨੂੰ ਠੀਕ ਲੱਗੇ। ਪਹਿਲੇ ਗੇੜੇ ਦਾ ਜਿਵੇਂ ਹੁਣ ਆਹ ਪਹਿਲਾ ਟਾਇਰ ਆ, ਜਿੱਥੇ ਤੱਕ ਤੁਹਾਡੇ ਪਲਾਉ ਨੇ ਮਿੱਟੀ ਬਾਹਰ ਕੱਢ ਕੇ ਸਿੱਟੀ ਆ, ਉੱਥੇ ਰੱਖਣਾ। ਆਹ ਦੇਖ ਲਓ, ਜਿੱਥੇ ਤੁਹਾਡੇ ਪਲਾਉ ਨੇ ਮਿੱਟੀ ਕੱਢ ਕੇ ਸਿੱਟੀ ਸੀ, ਉੱਥੇ ਤੱਕ ਰੱਖਣਾ। ਲੈ, ਹੋ ਗਿਆ ਲੈਵਲ ਖੱਤਾ, ਠੀਕ ਨੀ? ਜਿਹੜੀ ਉਹ ਖਾਲੀ ਪਈ ਆ, ਉਹ ਖਾਲੀ ਆਟੋਮੈਟਿਕਲੀ ਭਰ ਜਾਣੀ ਆ, ਉਹਦੀ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਨਾ ਤੁਹਾਡਾ ਖੱਤਾ ਨੀਵਾਂ ਹੋਣਾ, ਨਾ ਕੁਝ ਹੋਰ। ਇਹਦਾ ਹੋਰ ਵੀ ਹੱਲ ਹੋ ਜਾਂਦਾ, ਜਿਵੇਂ ਜਦੋਂ ਸਮਝ ਲਓ ਆਪਾਂ ਪਰਾਲੀ ਉਹ ਕਰਨੀ ਆ, ਹਨਾ, ਜਿਹੜਾ ਆਪਾਂ ਗੇੜਾ ਇੱਥੇ ਲਾਇਆ, ਹਨਾ, ਉਹ ਤੁਸੀਂ ਆਹ ਗੇੜੇ ਨੂੰ, ਟਾਇਰ ਨੂੰ ਇੱਥੇ ਰੱਖ ਲਓ, ਇਹ ਖਾਲੀ ਆਟੋਮੈਟਿਕਲੀ ਭਰ ਜਾਣੀ ਆ। ਜਿਹੜੇ ਉਧਰਲੇ ਗੇੜੇ ਨੇ, ਉਹਨੇ ਆਟੋਮੈਟਿਕਲੀ ਇਹਨੂੰ ਭਰ ਦੇਣਾ ਖਾਲੀ ਨੂੰ। ਆਹ ਦੇਖ ਲਓ, ਬਸ ਵੀ ਗੇੜੇ ਚੱਲ ਪਏ ਪਲਾਉ ਦੇ, ਤੇ ਗੇੜੇ ਚੱਲ ਪਏ ਤਾਂ ਬਸ ਹੁਣ ਇੱਕ ਵਾਢੇ ਬਾਅਦ ਚੱਲੀ ਜਾਣਾ ਪਲਾਉ ਬਸ। ਇਹ ਨਾ ਦੇਖੋ, ਟਰੈਕਟਰ ਤਾਂ ਸਾਰੇ ਹੀ ਵੀਰੇ ਵਧੀਆ ਵਾ, ਸਾਰੇ ਵਧੀਆ ਜ਼ੋਰ ਲਾਉਂਦੇ, ਆਪਾਂ ਕਿਸੇ ਟਰੈਕਟਰ ਨੂੰ ਨਾ ਨਿੰਦਦੇ ਆ ਨਾ ਵਾਸਤਾ, ਹਨਾ। ਹੁਣ ਕੱਲ੍ਹ ਕਈ ਇੱਕ ਵੀਰ ਨੇ ਗਲਤ ਕਮੈਂਟ ਕਰਿਆ ਸੀ ਫੇਸਬੁੱਕ ਤੇ, ਹਨਾ, ਵੀ ਤੈਨੂੰ ਕੀ ਪਤਾ ਹਾਲੈਂਡ ਟਰੈਕਟਰ ਵਧੀਆ। ਯਾਰ ਵੀਰੇ, ਮੈਨੂੰ ਤਾਂ ਆਪ ਪਸੰਦ ਆ ਹਾਲੈਂਡ, ਮੈਂ ਕਿਸੇ ਟਰੈਕਟਰ ਨੂੰ ਮਾੜਾ ਥੋੜ੍ਹੀ ਕਿਹਾ, ਮੈਂ ਤਾਂ ਉਹਦੀਆਂ ਖੂਬੀਆਂ ਤੇ ਕਮੀਆਂ ਦੱਸੀਆਂ। ਇਹ ਉਹ ਦੱਸਣਾ ਮੇਰਾ ਫਰਜ਼ ਆ, ਕਿਉਂਕਿ ਮੈਂ ਚਲਾਉਣਾ, ਮੇਰੇ ਤੋਂ ਵੀਰ ਪੁੱਛਦੇ ਆ, ਉਹ ਦੱਸਣਾ ਮੇਰਾ ਫਰਜ਼ ਆ ਵੀ ਕਿਹੜੇ ਟਰੈਕਟਰ 'ਚ ਕਿਹੜੀ ਖੂਬੀ ਆ ਜਿਹੜਾ ਮੇਰੇ ਕੋਲੇ ਆ। ਹੁਣ ਮੇਰੇ ਕੋਲੇ ਸਵਰਾਜ ਹੈ ਨਹੀਂ, ਸੋਨਾਲੀਕਾ ਹੈ ਨਹੀਂ, ਮੈਂ ਉਹਨਾਂ ਬਾਰੇ ਕਦੇ ਕਿਵੇਂ ਬੋਲ ਪਊਂ ਜਦ ਮੈਂ ਚਲਾਈ ਨਹੀਂ? ਮੈਂ ਉਹਨਾਂ ਦੀ ਰਿਵਿਊ ਜਾਂ ਕਿਵੇਂ ਕਹਿ ਦੂੰ? ਮੈਂ ਤਾਂ ਕਿਸੇ ਦੇ ਘਰੇ ਖੜ੍ਹੇ ਦਾ ਰਿਵਿਊ ਨਹੀਂ ਦੇ ਸਕਦਾ ਉਹਦਾ। ਕਿਉਂ? ਕਿਉਂਕਿ ਮੈਂ ਤਾਂ ਚਲਾਇਆ ਨਹੀਂ। ਜਿੰਨਾ ਚਿਰ ਆਪਾਂ ਆਪ ਨਹੀਂ ਚਲਾਇਆ, ਓਨਾ ਚਿਰ ਨਹੀਂ ਆਪਾਂ ਦੇ ਸਕਦੇ ਰਿਵਿਊ, ਠੀਕ ਨੀ? ਤਾਂ ਇਸ ਕਰਕੇ ਵੀਰੇ, ਜਿਹਤੇ ਆਪਾਂ ਪੈਸੇ ਲਾਏ ਆ, ਆਪਣੇ ਲਈ ਉਹ ਸਾਰੇ ਸੋਨੇ ਦੇ ਗਹਿਣੇ ਹੀ ਆ, ਠੀਕ ਨੀ? ਉਹ ਤੁਸੀਂ ਆਪਦੀਆਂ ਸਲਾਹਾਂ, ਜਿਹੜਾ ਵੀਰ ਇਹੋ ਜਿਹੇ ਕਮੈਂਟ ਕਰਦੇ ਉਹਨਾਂ ਨੂੰ ਆਪਦੇ ਕੋਲ ਰੱਖਿਆ ਕਰੋ। ਆਵਾਜ਼ ਦੇਖੋ ਟਰੈਕਟਰ ਦੀ। ਨਹੀਂ, ਕੰਮ ਤਾਂ ਕਰਦਾ। ਆਵਾਜ਼ ਦੇਖੋ। ਆਹ ਦੇਖੋ, ਇਦਾਂ ਦੀਆਂ ਜੜ੍ਹਾਂ ਕੱਢ ਕੱਢ ਕੇ ਸਿੱਟੂ ਬਾਹਰ। ਇਹ ਤਾਂ ਲਾਉਣ ਲੱਗੇ ਆਪਾਂ ਪਲਾਉ, ਨਹੀਂ, ਨਹੀਂ ਸੀ ਕਰਨਾ। ਉਹਦੇ ਜੜ੍ਹਾਂ ਫਸੀਆਂ ਹੋਈਆਂ, ਉਹ ਜੜ੍ਹਾਂ ਕੱਢ ਕੱਢ ਕੇ ਸਿੱਟ ਰਿਹਾ ਬਾਹਰ।
ਇਉਂ ਆ ਨਾ, ਇੱਕ ਵਾਰ ਹੋ ਜੂ, ਜੜ੍ਹਾਂ ਜੁੜਾਂ ਸਾਰਾ ਸਾਫ਼ ਹੋ ਜੂ ਖੱਤਾ। ਤੇ ਨਾਲੇ ਗੱਲ ਇਹ ਹੋ ਜੂ ਕਿ ਇਹਦੇ ਵਿੱਚ ਪਾਣੀ ਖੜਨੋਂ ਹਟ ਜੂ। ਪਾਣੀ ਤਾਂ ਖੜਨ ਲੱਗ ਹੀ ਜਾਣਾ ਇਹ 'ਚ ਫੇਰ, ਪਤਾ ਕਿਉਂ? ਕਿਉਂਕਿ ਆਪਾਂ ਇਹਦੇ ਉੱਤੇ ਲੇਜ਼ਰ ਮਾਰਨਾ, ਕਿਉਂਕਿ ਇਹ ਖੱਤਾ ਪੱਟ ਪੁੱਟ ਹੋਇਆ ਹੋਇਆ, ਲੇਜ਼ਰ ਇਹ ਤੇ ਵੱਜਿਆ ਨਹੀਂ ਸੀਗਾ, ਉਹਦੇ ਚੱਕਰ 'ਚ ਲੇਜ਼ਰ ਮਾਰਨਾ ਪੈਣਾ ਆਪਾਂ ਨੂੰ। ਲੇਜ਼ਰ ਕਰਨ ਲਈ ਪੱਧਰ ਕਰਨਾ ਪੈਣਾ। ਇਹ ਚਾਰਾਂ ਵਾਲੇ ਪਲਾਉ ਤੇ ਪੂਰਾ ਜਾਣੀ ਕਿ ਤਣ ਕੇ ਚੱਲਦਾ, ਤਿੰਨਾਂ ਵਾਲੇ ਪੂਰੇ ਬੈਸਟ ਚਲਾਉਂਦਾ ਇਹ, ਤਿੰਨਾਂ ਵਾਲੇ ਪੂਰੇ ਵਧੀਆ ਚਲਾਉਂਦਾ। ਕਿ ਜੇ ਤਿੰਨਾਂ ਵਾਲੇ ਤੇ ਇਹਨੇ ਗੇਅਰ ਵੀ ਵੱਡਾ ਲੈ ਲੈਣਾ ਹਨਾ, ਇਹ ਚੱਕਰ ਆ। ਆਹ ਦੇਖ ਲਓ ਜੜ੍ਹਾਂ ਨਿਕਲਦੀਆਂ ਆਹ ਵਧੀਆ ਜੀ। ਜਦੋਂ ਆਪਣਾ ਪਲਾਉ ਪੂਰਾ ਸੈੱਟ ਆ ਤਾਂ ਤੁਹਾਡੇ ਖੇਤ ਨੂੰ ਐਵੇਂ ਇੱਕ ਸਾਰ ਪੱਧਰ ਕਰਦਾ ਜਾਊਗਾ, ਠੀਕ ਨੀ? ਕੋਈ ਵੀ ਦਿੱਕਤ ਨਹੀਂ ਆਉਂਦੀ ਉਹ 'ਚ, ਐਨ ਇੱਕ ਸਾਰ ਪੱਧਰ ਕਰਦਾ ਜਾਊ। ਜਦੋਂ ਤੁਹਾਡਾ ਪਲਾਉ ਸਹੀ ਲੱਗਦਾ ਤਾਂ ਤੁਹਾਡੇ ਖੇਤ ਉੱਚੇ ਨੀਵੇਂ ਹੋਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਹਾਂ ਚਲੋ ਕੋਈ ਨਹੀਂ, ਐਤਕੀ ਜਿਹੜੇ ਕਈ ਵੀਰ ਪਹਿਲੀ ਵਾਰ ਵਾਲੇ ਹੋਣਗੇ, ਆਹ ਦੇਖ ਲਓ ਜੜ੍ਹਾਂ ਨਿਕਲਦੀਆਂ ਵੀ, ਐਤਕੀ ਕਈ ਵੀਰ ਪਹਿਲੀ ਵਾਰ ਵਾਲੇ ਹੋਣਗੇ ਹਨਾ, ਤੇ ਬੰਨਾ ਬੁੰਨਾ ਜੇ ਉੱਚਾ ਨੀਵਾਂ ਹੋ ਗਿਆ ਕੋਈ ਨਹੀਂ, ਘਬਰਾਇਓ ਨਾ, ਉਹਨੂੰ ਸੈੱਟ ਕਰ ਲਿਓ ਹਨਾ। ਪਰ ਲੇਜ਼ਰ ਕਰਾਹ ਨਹੀਂ ਇਹ ਤੇ ਲਾਉਣਾ ਆਪਾਂ, ਅਸੀਂ ਤਾਂ ਇਹ ਤੇ ਲਾਉਣਾ ਕਿਉਂਕਿ ਚਲੋ ਆਪਣਾ ਝੋਨੇ ਵਾਲਾ ਖੱਤਾ ਨਹੀਂ, ਕਿਉਂਕਿ ਇਹਦੇ ਵਿੱਚ JCB ਨਾਲ ਆਪਣੇ ਟੋਏ ਪੱਟੇ ਹੋਏ ਸੀ, ਉਹਦੇ ਕਰਕੇ ਆਪਾਂ ਨੂੰ ਲੇਜ਼ਰ ਕਰਾਹ ਲਾਉਣਾ ਪੈਣਾ। ਪਰ ਜਦੋਂ ਆਪਾਂ ਪਲਾਉ ਫੇਰ ਕੇ ਜੇ ਲੇਜ਼ਰ ਕਰਾਹ ਲਾ ਦਿੰਨੇ ਆ ਤਾਂ ਉਹ ਨਾ ਬਹੁਤ ਪਾਣੀ ਖੜਨ ਲੱਗ ਜਾਂਦਾ, ਖੱਤਾ ਤੁਹਾਡਾ ਫੇਰ ਟਾਈਟ ਹੋ ਜਾਣਾ, ਉਹ ਪਲਾਉ ਫੇਰੇ ਦਾ ਨਾ ਫੇਰੇ ਦਾ ਕੋਈ ਫਾਇਦਾ ਨਹੀਂ ਹੁੰਦਾ ਫਿਰ। ਆਹ ਦੇ ਚਾਰੇ ਫਾਲੇ ਇੱਕੋ ਜਿਹੀ ਮਿੱਟੀ ਸਿੱਟਣੀ ਚਾਹੀਦੀ ਹੈ, ਜਿੰਨਾ ਫਾਲਾ ਮੂਹਰਲਾ ਤੁਹਾਡਾ ਮਿੱਟੀ ਸਿੱਟਦਾ, ਉਨਾ ਹੀ ਮਗਰਲੇ ਨੂੰ ਸਿੱਟਣਾ ਚਾਹੀਦਾ। ਹੁਣ ਤਾਂ ਇਹ ਖੱਤਾ ਕਿਤੋਂ ਨੀਵਾਂ ਵਾ, ਕਿਤੋਂ ਉੱਚਾ ਵਾ, ਕਿਉਂਕਿ ਆਪਣੇ ਟੋਏ ਪੱਟੇ ਹੋਏ ਸੀ ਨਾ, ਜੜ੍ਹਾਂ ਪੱਟਣ ਨੂੰ JCB ਨਾਲ ਟੋਏ ਪੱਟੇ ਸੀ, ਤਾਂ ਕਰਕੇ ਆਪਾਂ ਇਹ 'ਚ ਲੇਜ਼ਰ ਲਾਉਣਾ ਨਹੀਂ, ਆਪਾਂ ਕੋਈ ਲੇਜ਼ਰ ਲਾਉਣਾ ਨਹੀਂ ਸੀਗਾ।
ਤੇ ਪਰ ਆਹ ਪਲਾਓ ਫੇਰਨ ਨਾਲ ਇਹ ਖੇਤ ਦੀ ਜ਼ਿੰਦਗੀ ਬਣ ਜਾਣੀ ਆ। ਆਹ ਦੇਖੋ, ਜਦੋਂ ਆਪਾਂ ਖੇਤ ਆਪਣਾ ਪੂਰਾ ਹੋ ਗਿਆ, ਸਮਝ ਲਓ ਵੀ ਜਿਵੇਂ ਹੁਣ ਆਹ ਫੇਰਨ ਲੱਗੇ ਹੋਏ ਆ, ਖੇਤ ਆਪਣਾ ਪੂਰਾ ਹੋ ਗਿਆ, ਕਿਉਂਕਿ ਮੈਂ ਨਾ ਜਾਣਾ 3 ਕੁ ਵਜੇ, ਅੱਜ ਮੀਟਿੰਗ ITC ਵਾਲਿਆਂ ਦੀ, ਮੈਂ ਜਾਣਾ ਉੱਥੇ। ਜੇ ਤਾਂ ਆਹ ਟਾਈਮ ਨਾਲ ਹੀ ਖੱਤਾ ਪੂਰਾ ਹੋ ਗਿਆ ਤਾਂ ਮੈਂ ਤੁਹਾਨੂੰ ਲਵਾ ਕੇ ਦਿਖਾ ਦੂੰ ਗੇੜੇ, ਹਨਾ। ਤੇ ਕਿਉਂਕਿ ਮੈਂ ਨਾ ਉਹਦੇ 3 ਵਜੇ ਪਹੁੰਚਣਾ ਵਾ। ਚਲੋ ਹਜੇ ਤਾਂ 11 ਨਹੀਂ ਵੱਜੇ, ਘੰਟੇ ਕੁ ਚ ਮੈਨੂੰ ਲੱਗਦਾ ਨੇੜੇ ਹੋ ਜਾਣਾ। ਹਜੇ ਵੇਟ ਕਰਦਾ ਮੈਂ, ਕਿਉਂਕਿ ਘਰੇ ਜਾਣਾ ਪੈਣਾ, ਘਰੇ ਜਾ ਕੇ ਫਿਰ ਕੱਪੜੇ ਕੁਪੜੇ ਬਦਲੀ ਕਰਕੇ ਆ ਹੋਊਗਾ। ਤੇ ਜਾਣ ਨੂੰ ਕੋਸ਼ਿਸ਼ ਤਾਂ ਕਰਦਾ ਵੀ ਇੱਥੇ ਹੀ ਰਵਾਂ, ਹਨਾ, ਵੀ ਆਹ ਤੁਹਾਨੂੰ ਗੇੜਾ ਲੱਗਦਾ ਦਿਖਾ ਦਾਂ, ਕਿਉਂਕਿ ਬਾਹਲੇ ਜ਼ਿਆਦੇ ਵੀਰਾਂ ਦੇ ਸਵਾਲ ਇਹੀ ਹੁੰਦੇ ਆ, ਵੀਰੇ ਸਾਈਡ ਵਾਲੇ ਗੇੜੇ ਕਿਵੇਂ ਲਾਉਣੇ ਆ? ਫੇਰ ਸਾਈਡ ਵਾਲਾ ਗੇੜਾ ਵੀਰੇ ਇੱਧਰੋਂ ਸ਼ੁਰੂ ਕਰਨਾ ਆਪਾਂ। ਆਹ ਦੇਖੋ, ਜਿੱਥੇ ਆਪਾਂ ਆਹ ਲੈਫਟ ਚੱਕ ਲਈ ਨਾ, ਇੱਥੋਂ ਸ਼ੁਰੂ ਕਰੋ, ਇੱਥੋਂ, ਇੱਧਰੋਂ, ਇੱਥੋਂ ਲਾਉਂਦੇ ਲਾਉਂਦੇ ਗੇੜਾ ਉੱਧਰ ਨੂੰ ਚੱਲ ਜਾਓ। ਜਿਹੜੀ ਪਹਿਲੀ ਖਾਲੀ ਆ ਉਹ ਕੋਈ ਨਹੀਂ ਇੱਧਰ ਆਊਗੀ, ਜਾਣੀ ਕਿ ਤੁਹਾਡੇ ਜਦੋਂ ਮਿੱਟੀ ਨੇ ਚੱਕ ਕੇ ਇੱਧਰ ਮਾਰਨਾ, ਖਾਲੀ ਇੱਧਰ ਆ ਜਾਣੀ ਆ, ਜਾਣੀ ਕਿ ਉਹ ਖਾਲੀ ਦੇ ਵਿੱਚ ਟਾਇਰ ਪਾਉਂਦੇ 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 ਉਹ ਬੰਨੇ ਦੇ ਨਾਲ ਜਾ ਲੱਗਣੀ, ਠੀਕ ਨੀ? ਐਦਾਂ ਬਸ ਰੱਖਿਆ ਕਰੋ। ਆਵਾਜ਼ ਬਹੁਤ ਸੋਹਣੀ ਹੋ ਗਈ ਟਰੈਕਟਰ ਦੀ, ਨਾ ਕੰਨ ਖਾਂਦਾ ਨਾ ਵਾਸਤਾ, ਦੇ ਲੋ ਧੂੰਆਂ ਧਾਂ ਕੁਛ ਨਹੀਂ ਹੈਗਾ। ਪਲਾਓ ਫੇਰਨ ਤੋਂ ਬਾਅਦ ਖੱਤਿਆਂ ਦੇ ਨਕਸ਼ਾ ਬਦਲ ਜਾਣਾ, ਕਿਉਂਕਿ ਆ ਜਿਹੜਾ ਉੱਤੇ ਗੰਦ ਮੰਦ ਆ ਸਾਰਾ ਵਿੱਚ ਜਾਈ ਜਾਂਦਾ ਤੇ ਸਾਫ਼ ਮਿੱਟੀ ਉੱਤੇ ਆ ਜਾਣੀ ਆ। ਚਲੋ ਜੀ, ਰੋਟਾਵੇਟਰ ਫੇਰ ਕੇ ਤੇ ਗ੍ਰੈਮੇ ਮਸ਼ੀਨ, ਜਿਹੜੇ ਵੀ ਵੀਰ ਅੱਜ ਕੱਲ੍ਹ ਨਵੀਆਂ ਮਸ਼ੀਨਾਂ ਲੈਂਦੇ ਆ ਨਾ, ਜਿਨ੍ਹਾਂ ਦੇ ਖੂਹ ਵਾਲੀਆਂ ਟਿੰਡਾਂ ਨੇ, ਸਮਝ ਲਓ ਜਿਨ੍ਹਾਂ ਦੇ ਮਗਰ ਫਾਲੇ ਆ ਜਾ ਕੇ, ਹਨਾ, ਨਵੇਂ ਮਾਡਲ ਟਾਈਪ ਆ, ਉਹ ਸਾਰੇ ਵੀਰਾਂ ਨੂੰ ਮੈਂ ਇਹ ਗੱਲ ਸਲਾਹ ਦਿੰਨਾ, ਵੀਰੇ ਬਾਹੀ ਬਹੁਤ ਡੂੰਘੀ ਕਰਿਆ ਕਰੋ, ਚਾਹੇ ਹਲ ਆ, ਚਾਹੇ ਜਿਹੜੇ ਵੀਰ ਪਰਾਲੀ ਦੀਆਂ ਗੱਠਾਂ ਬਣਾਉਂਦੇ ਆ ਜਾਂ ਕੁਛ ਵੀ ਆ ਨਾ, ਵੀ ਹਲ ਡੂੰਘੇ ਲਾ ਕੇ ਬੀਜਿਓ, ਕਿਉਂਕਿ ਉਹ ਮਸ਼ੀਨਾਂ ਨੂੰ ਖੱਤੇ ਪੋਲੇ ਵਾਲੇ ਚਾਹੀਦੇ ਹੁੰਦੇ, ਤਾਂ ਕਾਮਯਾਬ ਆ ਉਹ ਮਸ਼ੀਨਾਂ। ਅੱਜ ਲੈ ਕੇ ਆਇਆ ਸੀ ਮੈਂ ਰਾਣੀ ਸੁੰਦਰਾ ਆਪਦੀ।
11:30 ਹੋ ਚੱਲੇ, ਹਜੇ ਖੇਤ ਨੂੰ ਲੱਗ ਜਾਣਾ ਟਾਈਮ ਕਰਦੇ ਕਰਦੇ ਨੂੰ, ਕਿਉਂਕਿ ਮੈਂ ਕਿਹਾ ਥੋੜ੍ਹਾ ਨਾ ਹੌਲੀ ਹੋਈ, ਉਧਰਲੇ ਪਾਸੇ ਜੜ੍ਹਾਂ ਜ਼ਿਆਦੇ ਸੀ, ਮੈਂ ਕਿਹਾ ਹੌਲੀ ਫੇਰੀਂ, ਜੜ੍ਹ ਨਿਕਲਦੀ ਆ, ਵੀ ਐਵੇਂ ਇੱਕਦਮ ਕੋਈ ਝਟਕਾ ਪੈ ਕੇ ਕੋਈ ਟੁੱਟ ਨਾ ਜਾਵੇ। ਆਪਾਂ ਤੁਹਾਨੂੰ ਇੱਥੋਂ ਹੀ ਗੇੜੇ ਲਾ ਕੇ ਦਿਖਾ ਦਿੰਨੇ ਆਂ। ਇਰਸ਼ਾਦ, ਪਹਿਲਾਂ ਆਹ ਗੇੜਾ ਲਾ ਦੇ, ਮੈਂ ਮਾੜੀ ਜਿਹੀ ਵੀਡੀਓ ਬਣਾ। ਆਹ ਦੇ ਮੈਂ ਇਰਸ਼ਾਦ ਨੂੰ ਕਿਹਾ, ਮੈਂ ਕਿਹਾ ਯਾਰ ਇੱਕ ਵਾਰ ਗੇੜਾ ਲਾ ਦੇ ਤੇ ਵੀ ਐਦਾਂ ਵੀ ਫੇਰ ਸਾਰੇ ਵੀਰਾਂ ਨੂੰ ਪਤਾ ਲੱਗ ਜੂ। ਵੀਰੇ ਦੇਖੋ, ਚਾਹੇ ਝੋਨੇ ਵਾਲਾ ਖੱਤਾ, ਤੇ ਹੁਣ ਮੈਂ ਤਾਂ ਇਰਸ਼ਾਦ ਨੂੰ ਥੋੜ੍ਹਾ ਚੇਤਾ ਭੁੱਲ ਜਾਂਦਾ, ਮੈਂ ਕਿਹਾ ਤੂੰ ਆਹ ਗੇੜਾ ਅੱਗੇ ਟਰੈਕਟਰ ਰੱਖਿਆ ਕਰ, ਵੀ ਜਿੱਥੋਂ ਇੱਕ ਗੇੜਾ ਤਾਂ ਮਗਰ ਹੀ ਰਹਿ ਜਾਂਦਾ। ਜਿੱਥੇ ਵੀਰੇ ਆਪਣਾ ਟਰੈਕਟਰ ਆ ਕੇ ਲਿਫਟ ਚੱਕਦਾ ਤੁਹਾਡਾ ਪਲਾਓ, ਉੱਥੋਂ ਸ਼ੁਰੂ ਕਰ ਲਓ। ਵੀ ਜਿੱਥੋਂ ਆਹ ਦੇਖੋ, ਆਪਾਂ ਇੱਥੇ ਤੱਕ ਮਿੱਟੀ ਸੱਟ ਦੇਣੀ ਆ ਨਾ। ਆਹ ਦੇਖੋ, ਇਧਰੋਂ ਤੁਸੀਂ ਗੇੜੇ ਲਾਉਂਦਿਆਂ ਨੇ ਜਾਣਾ, ਠੀਕ ਆ। ਆਹ ਦੇਖ ਲਓ, ਲੈ ਆ ਗਿਆ ਨਾ ਸਹੀ ਪੂਰਾ। ਜਿਹੜਾ ਆਹ ਅੱਗੇ ਮੈਂ ਇਹਨੂੰ ਇਰਸ਼ਾਦ ਨੂੰ ਦੱਸਿਆ ਸੀਗਾ ਪਿਛਲੀ ਵਾਰ ਝੋਨੇ ਮੌਕੇ, ਮੈਂ ਕਿਹਾ ਆਹ ਜਿਹੜਾ ਇੰਨੇ ਕੁ ਅੱਗੇ ਲੈ ਆਉਣਾ ਤੂੰ, ਇਹ ਲਿਆਇਆ ਨਾ ਕਰ, ਇਹ ਪਿੱਛੇ ਹੀ ਰੱਖਿਆ ਕਰ। ਆਹ ਦੇਖ ਲਓ ਗੇੜਾ ਵੀਰੇ, ਕੁਛ ਵੀ ਨਹੀਂ ਫਰਕ ਪੈਂਦਾ ਖੱਤੇ ਨੂੰ, ਤੁਹਾਡੇ ਪਤਾ ਵੀ ਨਹੀਂ ਲੱਗਣਾ ਕਿ ਵੀਰੇ ਪਲਾਓ ਫੇਰਿਆ ਸੀ ਖੱਤੇ 'ਚ। ਇੰਨਾ ਵਧੀਆ ਹੋ ਜਾਂਦਾ ਖੇਤ ਤੁਹਾਡਾ। ਦੇਖ ਲਓ, ਆਹ ਦੇਖੋ, ਜਿੱਥੇ ਤੁਹਾਡੀ ਟਰੈਕਟਰ ਦੀ ਤੁਹਾਡੀ ਲਿਫਟ ਚੱਕ ਲਈ, ਉੱਥੋਂ ਗੇੜਾ ਧਰ ਲਓ। ਚਲੋ ਆਪਣੇ ਵਾਲਾ ਤਾਂ ਚਾਰਾਂ ਵਾਲਾ ਪਲਾਓ ਆ, ਤਾਂ ਕਰਕੇ ਇੱਥੇ ਤੱਕ ਆ ਗਿਆ, ਨਹੀਂ ਇੰਨੀ ਦੂਰ ਆਉਣ ਦੀ ਲੋੜ ਨਹੀਂ। ਤੁਹਾਡੇ ਵਾਲਾ ਆਊਗਾ ਇੱਥੇ ਕੁ। ਤੁਹਾਡੇ ਵਾਲਾ ਇੱਥੇ ਆ ਜਾਣਾ, ਇੱਥੇ ਤੱਕ। ਤੁਹਾਡੇ ਵਾਲਾ ਇੱਥੋਂ ਧਰ ਲਓ, ਹਨਾ। ਜਿਹੜੇ ਤਿੰਨਾਂ ਵਾਲੇ ਆ, ਜਿਹੜਾ ਦੋਵਾਂ ਵਾਲਾ ਹੋਰ ਅੱਗੇ ਧਰ ਲਓ ਬਸ, ਠੀਕ ਆ। ਆਹ ਖਾਲੀ ਪੈ ਗਈ। ਜਿਹੜੀ ਇੱਧਰ ਮਿੱਟੀ ਸੀ, ਜਿਹੜੀ ਆਹ ਮਿੱਟੀ ਆ, ਉਹਨੇ ਜਿਹੜੀ ਆ ਟਰੈਕਟਰਾਂ ਨੇ ਮਾੜੀ ਮੋਟੀ ਲਿਫਟ ਚੱਕੀ ਸੀ, ਉਹ ਖਾਲੀ ਭਰਤੀ, ਜਿੱਥੋਂ ਆਪਾਂ ਲਿਫਟ ਚੱਕ ਕੇ ਮੋੜਦੇ ਸੀ, ਠੀਕ ਆ। ਭਰੀ ਗਈ ਨਾ। ਆਹ ਦੇਖੋ, ਆਹ ਹੁਣ ਇਧਰੋਂ ਐਂ ਫੇਰਦੇ ਫੇਰਦੇ ਨੇ ਸਿਰੇ ਤੱਕ ਲੱਗ ਜਾਣਾ। ਸਿਰੇ ਤੱਕ ਲੱਗ ਗਿਆ, ਬਸ ਗੱਲ ਖਤਮ। ਆਹ ਇੱਕ ਸੌਖਾ ਜਿਹਾ ਤਰੀਕਾ, ਕੋਈ ਔਖਾ ਹੀ ਨਹੀਂ, ਠੀਕ ਨਹੀਂ? ਹੁਣ ਤਾਂ ਮੇਰੇ ਖਿਆਲ ਸਮਝ ਲੱਗ ਗਈ ਹੋਊ ਸਾਰੇ ਵੀਰਾਂ ਨੂੰ। ਜਿਹੜਾ ਸਾਈਡ ਵਾਲਾ ਵੀ ਗੇੜਾ ਦਿਖਾਤਾ ਤੁਹਾਨੂੰ, ਆਹ ਬੰਨੇ ਵਾਲਾ ਗੇੜਾ ਵੀ ਦਿਖਾਤਾ, ਵੀ ਬੰਨੇ ਵਾਲਾ ਗੇੜਾ ਐਦਾਂ ਲਾਉਣਾ ਵਾ। ਦੇਖ ਲਓ ਬਸ, ਵੀ ਜਿੱਥੋਂ ਤੁਹਾਡੇ ਪਲਾਓ ਦੀ ਲਿਫਟ ਚੱਕੀ ਗਈ, ਉੱਥੋਂ ਪਲਾਓ ਰੱਖੋ, ਪਰ ਜਿਹੜਾ ਟਾਇਰ ਆ ਵੀ ਖਾਲੀ ਤੁਹਾਡੀ ਬੰਨੇ ਵਾਲੇ ਪਾਸੇ ਕੱਢੇ, ਮਿੱਟੀ ਤੁਹਾਡੀ ਅੰਦਰ ਨੂੰ ਸਿੱਟੇ ਇੱਧਰ ਨੂੰ, ਜਿਹੜਾ ਪਹਿਲਾ ਗੇੜਾ ਸਟਾਰਟ ਕਰਨਾ। ਆਹ ਦੇਖ ਲਓ, ਆ ਬਸ ਦੇਖੋ, ਜਿਵੇਂ ਛੋਟੇ ਪਲਾਓ, ਜਿਵੇਂ ਹੁਣ ਦੇਖੋ ਜਿਹੜੇ ਤਿੰਨਾਂ ਵਾਲੇ ਪਲਾਓ ਆ, ਉਹਦੇ ਵੀ ਤਿੰਨ ਗੇੜੇ ਲੱਗਣੇ ਆ, ਹਨਾ। ਤੇ ਇਹ ਸਾਡਾ ਚਾਰਾਂ ਵਾਲਾ, ਚਾਰਾਂ ਵਾਲੇ ਦੇ ਵੀ ਤਿੰਨ ਗੇੜੇ ਲੱਗਦੇ ਆ, ਕਿਉਂਕਿ ਉਹ ਤੁਹਾਡਾ ਓਨਾ ਉੱਥੇ ਓਨਾ ਘਟ ਜਾਂਦਾ ਬਾਇਆ, ਹਨਾ।
ਆ ਹੁਣ ਤੁਸੀਂ ਦੇਖ ਲਓ ਬਸ। ਆ ਚੱਕ ਲੈ, ਆਹ ਤਾਂ ਚਲੋ ਇੱਥੇ ਸੀਗਾ ਹੀ ਗਾਰਾ, ਉਹ ਦੇਖ ਲਓ ਬਸ, ਕਿਉਂਕਿ ਇੱਧਰ ਇੰਨਾ ਇੱਧਰ ਆ ਗਿਆ, ਉਹ ਦੇਖ ਲਓ ਲੈ, ਤਿੰਨ ਗੇੜਿਆਂ 'ਚ ਪੂਰਾ ਹੋ ਗਿਆ ਲੈ। ਠੀਕ ਨਹੀਂ ਵੀਰੇ? ਲੈ ਦੇਖ ਲਓ ਕਿੱਥੋਂ ਉੱਚਾ ਹੋਇਆ ਤੇ ਕਿੱਥੋਂ ਨੀਵਾਂ ਹੋਇਆ, ਦਿਖਾ ਦਿਓ ਮੈਨੂੰ। ਲੈ ਦੇਖ ਲਓ, ਹੋਇਆ ਕੋਈ ਬੰਨਾ ਉੱਚਾ ਜਾਂ ਨੀਵਾਂ? ਜਦੋਂ ਆਪਾਂ ਰੋਟਾਵੇਟਰ ਹੁਣ ਉਹ ਦੇ ਕਮਲ ਆਪਣਾ ਰੋਟਾਵੇਟਰ ਫੇਰਦਾ, ਜਦੋਂ ਰੈਲ ਨਾਲ ਐ ਸਿਰੇ ਆਉਣਾ ਤਾਂ ਭਰ ਜਾਣਾ, ਠੀਕ ਨੀ? ਆ ਦੇਖ ਲਓ, ਆਪਾਂ ਰੋਟਾਵੇਟਰ ਵੀ ਨਾਲ ਇਸ ਕਰਕੇ ਫੇਰਤਾ ਕਿਉਂਕਿ ਆਪਾਂ ਇਹਦੀ ਨਾ ਗਿੱਲ ਸਾਂਭਣੀ ਆ ਖੱਤੇ ਦੀ, ਵੀ ਆਲੂ ਬੀਜਣ ਕਰਕੇ। ਤੇ ਤੁਸੀਂ ਦੇਖ ਲਓ ਵੀ ਰੋਟਾਵੇਟਰ ਨਾਲ ਵੀ ਐਨ ਪੱਧਰ ਹੋਈ ਜਾਂਦਾ ਹਨਾ। ਤੇ ਪਹਿਲਾਂ ਤਾਂ ਕਿਉਂਕਿ ਕਮਲ ਮਗਰੋਂ ਮੋੜਦਾ ਸੀਗਾ, ਮੈਂ ਹੁਣ ਤੁਹਾਨੂੰ ਜਦੋਂ ਲਿਆਊਗਾ ਸਿਰਿਓਂ ਮੁੜਵਾ ਕੇ ਦਿਖਾਉਣਾ, ਤੇ ਤੁਸੀਂ ਦੇਖ ਲਿਓ। ਆ ਦੇਖ ਲਓ ਲੈ, ਬਿਲਕੁਲ ਬੰਨੇ ਤੱਕ ਖੱਤਾ ਚੱਕ ਗਿਆ ਹਨਾ, ਕੋਈ ਬੰਨੇ ਦੇ ਨਾਲ ਨਹੀਂ ਬਚਿਆ, ਕੋਈ ਬੰਨਾ ਘੜਨ ਦੀ ਲੋੜ ਨਹੀਂ ਪੈਂਦੀ, ਕੋਈ ਕੁਛ ਨਹੀਂ ਲੋੜ ਪੈਂਦੀ, ਐਨ ਪੂਰਾ ਪੱਧਰ ਪਲਾਉ ਹੋ ਜਾਂਦਾ ਹਨਾ। ਤੇ ਸਾਰੀ ਪਰਾਲੀ ਪਰੂਲੀ ਵਿੱਚ ਹੀ ਆ ਜਾਂਦੀ ਆ, ਕੋਈ ਵੀ ਚੀਜ਼ ਕਰਨ ਦੀ ਲੋੜ ਨਹੀਂ ਪੈਂਦੀ। ਮੈਂ ਤੁਹਾਨੂੰ ਜਿਹੜਾ ਇੱਧਰ ਬੰਨੇ ਵਾਲਾ ਗੇੜਾ ਲਾਇਆ ਸੀ ਉਹ ਵੀ ਦਿਖਾ ਦਿੰਨਾ, ਕਿਉਂਕਿ ਹਜੇ ਪਰ ਫਿਰਿਆ ਰੋਟਾਵੇਟਰ ਇੱਕ ਵਾਰੀ ਆ। ਅਸੀਂ ਨਾ ਜਿਹੜਾ ਬੰਨੇ ਦੇ ਨਾਲ ਗੇੜਾ ਲਾਉਂਦੇ ਆ, ਉਹ ਅਸੀਂ ਵੱਡੇ ਰੋਟਾਵੇਟਰ ਦਾ ਲਵਾ ਦਿੰਦੇ ਆ, ਜਿਵੇਂ 9 ਫੁੱਟਾ ਹੋਵੇ ਵੀ ਉਹ ਥੋੜਾ ਟਾਇਰਾਂ ਤੋਂ ਬਾਹਰ ਹੁੰਦਾ। ਆ ਦੇਖ ਲਓ ਲੈ, ਮਾੜੀ ਜੀ ਖਾਲੀ ਰਹਿ ਗਈ, ਜਦੋਂ ਦੋਹਰ ਆਉਣਾ ਇਹ ਸਾਰੀ ਖਾਲੀ ਖੂਲੀ ਭਰੀ ਜਾਣੀ, ਕੋਈ ਦਿੱਕਤ ਹੀ ਨਹੀਂ ਆਉਂਦੀ। ਖੇਤ ਬਣ ਗਿਆ ਨਾ ਸ਼ੱਕਰ ਵਰਗਾ, ਐਨ ਭੁਰ ਗਿਆ। ਆ ਵੀ ਮੈਂ ਤੁਹਾਨੂੰ ਦਿਖਾਉਣਾ ਵੀ ਇਹ ਖਾਲੀ ਭਰਦੀ ਕਿਵੇਂ ਆ। ਇਹ ਬਾਅਦ ਜਦੋਂ ਤੁਸੀਂ, ਹੁਣ ਤਾਂ ਤੁਸੀਂ ਦੇਖ ਹੀ ਲਿਆ ਵੀ ਪਲਾਉ ਦਾ ਗੇੜਾ ਕਿੱਧਰੋਂ ਸ਼ੁਰੂ ਕਰਨਾ, ਤੁਹਾਨੂੰ ਲੱਗ ਹੀ ਗਿਆ ਪਤਾ ਵੀਰੇ। ਬਾਕੀ ਝੋਨੇ 'ਚ ਵੀ ਦਿਖਾਵਾਂਗੇ ਤੁਹਾਨੂੰ ਸਾਰੀ ਡਿਟੇਲ ਵਾਈਜ਼ ਕਿੱਦਾਂ ਸ਼ੁਰੂ ਹੁੰਦੀ ਆ। ਦੇਖ ਲਓ, ਐ ਬੱਸ ਹੁੰਦੀ ਆ ਇਹਨਾਂ ਦੀ, ਪੂਰੇ ਲੋਡ ਤੇ ਰਹਿੰਦੇ ਆ ਪਲਾਉ ਦੇ ਉੱਤੇ ਟਰੈਕਟਰ। ਅਸਲੀ ਪਤਾ ਤਾਂ ਪਲਾਉ ਤੇ ਲੱਗਦਾ ਹੋਣਾ। 55 HP ਦਾ ਟਰੈਕਟਰ ਆ, ਪੂਰੀ ਵਧੀਆ PTO ਆ ਇਹ ਟਰੈਕਟਰ ਦੀ, ਠੀਕ ਨੀ? ਤੇ ਲੋਡ ਦੇਖ ਲਓ ਕਿੰਨਾ ਟਰੈਕਟਰ ਤੇ।
ਕਮਲ, ਐ ਸਿਰਿਓਂ ਮੋੜੀਂ, ਐ ਰਹਿੜ ਬਗਲ ਲੈ। ਉਹਦੇ ਬਸ ਜਦੋਂ ਐ ਮੋੜ ਤੇ ਜਾਣਾ, ਇਹਨੇ ਐਨ ਪੂਰੀ ਲੈ ਚੱਕੋ, ਲੈ ਭਰ ਗਈ ਨਾ ਖਾਲੀ ਵੀਰੇ। ਬਸ ਰਹਿੜ ਬਗਲੋ ਬਸ। ਹੁਣ ਦੇਖ ਲਓ, ਜਾਣੀ ਕਿ ਇਧਰੋਂ ਗਿਆ, ਖਾਲੀ ਭਰ ਗਿਆ, ਲੈ ਪੱਧਰ ਹੋ ਗਿਆ ਐਨ ਪੂਰਾ ਖੱਤਾ। ਤੇ ਐਡੀ ਕੋਈ ਇਹਦੇ 'ਚ ਦਿੱਕਤ ਵਾਲੀ ਗੱਲ ਨਹੀਂ ਵੀਰੇ, ਐਨ ਪੂਰਾ ਵਧੀਆ ਖੱਤੇ ਬਣਦੇ ਆ। ਆ ਗਿਆ ਭੈਣ।